ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਮੈਂ ਅੱਜ ਲੱਗੀ ਹਾਂ ਬਣਾਉਣ ਨਿੰਬੂ ਦਾ ਮਿੱਠਾ ਅਚਾਰ। ਤੇ ਆਜੋ ਤੁਹਾਨੂੰ ਦੱਸੀਏ ਕਿੱਦਾਂ ਬਣਾਈਦਾ ਮਿੱਠਾ ਅਚਾਰ। ਇਹ ਲੈ ਲਿਆ ਸੀ ਪੈਨ, ਤੇ ਪੈਨ ਦੇ ਵਿੱਚ ਜਿਹੜੇ ਨਿੰਬੂ ਜਿਹੜੇ ਕੱਟੇ ਲੰਬੇ ਲੰਬੇ ਪਤਲੇ ਪਤਲੇ, ਇਹਨਾਂ ਨੂੰ ਸਾਰਿਆਂ ਨੂੰ ਵਿੱਚ ਪਾ ਲਵਾਂਗੇ। ਇਹਨਾਂ ਸਾਰਿਆਂ ਨੂੰ ਪਾ ਲਿਆ ਪੈਨ 'ਚ ਤੇ ਗੈਸ ਕਰ ਦਿੱਤੀ ਹੈ ਔਨ। ਤੇ ਥੋੜ੍ਹਾ ਜਿਹਾ ਅਸੀਂ ਪਾਣੀ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਹੈ, ਅੱਧੀ ਕੌਲੀ ਹੈ, ਕਿਉਂਕਿ ਇਹਨਾਂ ਨੂੰ ਬਸ ਗਲਾਣਾ ਹੈ। ਇਹਨੂੰ ਕਵਰ ਕਰਕੇ ਰੱਖ ਦਾਂਗੇ। ਇਹ ਦੇਖੋ ਜੀ, ਨਿੰਬੂ ਸਾਡੇ ਹਨਾ ਸੌਫਟ ਹੋ ਗਏ ਆ ਹੁਣ, ਬਿਲਕੁਲ ਬਹੁਤ ਸੋਹਣੇ ਬਣ ਗਏ ਆ। ਇਹ ਸਾਡੇ ਕੋਲ ਦੂਜੇ ਨਿੰਬੂ ਸੀਗੇ ਤੁਹਾਡੇ ਹਨਾ, ਮੋਟੇ ਵਾਲੇ ਜਿਹੜੇ ਹੁੰਦੇ ਆ, ਤੇ ਤੁਸੀਂ ਕਾਗਜ਼ੀ ਨਿੰਬੂ ਜਿਹੜੇ ਉਹ ਤੇ ਸਭ ਤੋਂ ਵਧੀਆ ਮਿੱਠਾ ਅਚਾਰ ਬਣਦਾ, ਬਹੁਤ ਵਧੀਆ ਬਣਦਾ ਉਹਨਾਂ ਦਾ। ਤੁਸੀਂ ਉਹਨਾਂ ਦਾ ਬਣਾ ਕੇ ਦੇਖਣਾ। ਤੇ ਇਹ ਸਾਡੇ ਨਿੰਬੂ ਹੈ ਨਾ ਸੌਫਟ ਹੋ ਗਏ ਆ, ਤੇ ਹੁਣ ਅਸੀਂ ਇਹਨੂੰ ਠੰਡਾ ਹੋਣ ਦੇਵਾਂਗੇ। ਤੇ ਇੱਧਰ ਲੈ ਲਿਆ ਪੈਨ, ਤੇ ਪੈਨ ਦੇ ਵਿੱਚ ਪਾਵਾਂਗੇ ਜੀਰਾ ਲਿਆ ਹੈ, ਲੌਂਗ ਲਏ ਚਾਰ ਪੰਜ, ਥੋੜ੍ਹੀ ਜਿਹੀ ਕਾਲੀ ਮਿਰਚ ਹੈ, ਥੋੜ੍ਹੀ ਸੌਂਫ ਹੈ। ਇਹਨਾਂ ਨੂੰ ਇਕੱਠਿਆਂ ਨਾਲ ਅਸੀਂ ਰੋਸਟ ਕਰ ਲੈਣਾ ਇਹਨਾਂ ਨੂੰ। ਗੈਸ ਥੋੜ੍ਹੀ ਤੇਜ਼ ਕਰ ਲੈਂਦੇ ਹਾਂ। ਇਹਨੂੰ ਰੋਸਟ ਕਰਕੇ ਇਹਨੂੰ ਜ਼ਿਆਦਾ ਨਹੀਂ ਕਰਨਾ, ਇਹਨੂੰ ਥੋੜ੍ਹਾ ਜਿਹਾ ਬਸ। ਰੋਸਟ ਹੋ ਗਿਆ। ਹੁਣ ਇਹਨੂੰ ਅਸੀਂ ਇਹਨੂੰ ਅਸੀਂ ਗ੍ਰਾਈਂਡ ਕਰ ਲਿਆ ਇਹਨੂੰ ਮਸਾਲੇ ਨੂੰ ਜਿਹੜਾ ਭੁੰਨਿਆ ਸੀਗਾ। ਤੇ ਹੁਣ ਅਸੀਂ ਇਸੇ ਪੈਨ ਦੇ ਵਿੱਚ ਹੀ ਅਸੀਂ ਚਾਣੀ ਬਣਾਵਾਂਗੇ। ਅੱਧੀ ਕੌਲੀ ਖੰਡ ਦੀ ਲਈ ਹੈ। ਜਿੰਨੇ ਕੁ ਨਾ ਤੁਹਾਡੇ ਕੋਲ ਨਿੰਬੂ, ਉਸ ਹਿਸਾਬ ਨਾਲ ਹੀ ਤੁਸੀਂ ਮਿੱਠਾ ਚਾਣੀ ਬਣਾ ਸਕਦੇ ਹੋ। ਤੇ ਇਹ ਥੋੜ੍ਹਾ ਜਿਹਾ ਅਸੀਂ ਪਾਵਾਂਗੇ ਪਾਣੀ। ਇੱਕ ਤਾਰ ਬਣਾਉਣੀ ਹੈ ਚਾਣੀ।
ਇਹਨੂੰ ਚੰਗੀ ਤਰ੍ਹਾਂ ਇਹਨੂੰ ਪਕਾ ਲੈਣਾ ਚਾਸ਼ਣੀ ਨੂੰ। ਚਾਸ਼ਣੀ ਸਾਡੀ ਰੈਡੀ ਹੋ ਗਈ ਹੈ। ਚਾਸ਼ਣੀ ਅਸੀਂ ਚੈੱਕ ਕਰਾਂਗੇ। ਇਹ ਦੇਖੋ, ਇੱਕ ਤਾਰ ਬਣ ਗਈ, ਚਾਸ਼ਣੀ ਰੈਡੀ ਹੋ ਗਈ ਹੈ। ਤੇ ਇਹਦੇ ਵਿੱਚ ਪਾਵਾਂਗੇ ਮਸਾਲਾ। ਜਿਹੜਾ ਮਸਾਲਾ ਅਸੀਂ ਨਾ ਤਿਆਰ ਕੀਤਾ, ਇਹਨੂੰ ਵਿੱਚ ਪਾ ਦੇਵਾਂਗੇ। ਥੋੜ੍ਹਾ ਜਿਹਾ ਪਾਵਾਂਗੇ ਨਮਕ ਆਪਣੇ ਸਵਾਦ ਅਨੁਸਾਰ। ਥੋੜ੍ਹੀ ਪਾਵਾਂਗੇ ਲਾਲ ਮਿਰਚ, ਕੌੜੀ ਘੱਟ ਹੈਗੀ ਹੈ। ਇਹ ਥੋੜ੍ਹਾ ਪਾਇਆ ਗਰਮ ਮਸਾਲਾ। ਇਹ ਲਾਲ ਮਿਰਚੀ ਕਲਰ ਵਾਲੀ, ਕੋਈ ਜ਼ਿਆਦਾ ਕਲਰ ਤੇ ਇਹਦੇ ਨਾਲ ਹੀ ਵਧੀਆ ਨਾ। ਥੋੜ੍ਹੀ ਪਾਵਾਂਗੇ ਹਲਦੀ, ਥੋੜ੍ਹੀ ਜਿਹੀ ਪਾਵਾਂਗੇ ਹਿੰਗ, ਦੋ ਕੁ ਚੁਟਕੀਆਂ। ਤੇ ਇਹਨੂੰ ਥੋੜ੍ਹਾ ਜਿਹਾ ਇਹਨੂੰ ਪਕਾ ਲਾਂਗੇ। ਮਸਾਲੇ ਸਾਰੇ ਨਾ ਪੱਕ ਗਏ ਵਿੱਚ। ਤੇ ਆਹ ਜਿਹੜੇ ਨਿੰਬੂ ਸੀਗਾ ਕੀਤੇ ਹੋਏ, ਇਹਨਾਂ ਨੂੰ ਵਿੱਚ ਮਿਕਸ ਕਰ ਦੇਵਾਂਗੇ। ਤੇ ਚਟਪਟਾ ਅਚਾਰ ਸਾਡਾ ਰੈਡੀ ਹੋ ਗਿਆ। ਤੇ ਇਹਨੂੰ ਜਦੋਂ ਠੰਡਾ ਹੋ ਜਾਏਗਾ ਤੇ ਇਹਨੂੰ ਕੱਚ ਦੀ ਸ਼ੀਸ਼ੀ ਵਿੱਚ ਪਾਣਾ ਜੀ। ਤੁਸੀਂ ਪਰੌਂਠੇ ਨਾਲ ਖਾਓ, ਉੱਦਾਂ ਵੀ ਤੁਸੀਂ ਖਾਓ, ਤੁਸੀਂ ਹੈ ਨਾ ਨਾਲ ਰੋਟੀ ਨਾਲ ਖਾ ਲਓ। ਜੇ ਕਦੇ ਨਹੀਂ ਵੀ ਸਬਜ਼ੀ ਦਿਲ ਕਰਦਾ ਖਾਣ ਨੂੰ, ਤੇ ਤੁਸੀਂ ਇੱਦਾਂ ਵੀ ਇਕੱਲਾ ਵੀ ਇਹਨੂੰ ਖਾ ਸਕਦੇ ਹੋ। ਇਹਨੂੰ ਫੁਲਕੇ ਨਾਲ ਖਾਓ, ਪਰੌਂਠੀ ਨਾਲ ਖਾਓ, ਸਿੰਪਲ ਨਾਲ, ਆਲੂਆਂ ਵਾਲੇ ਪਰੌਂਠੇ ਨਾਲ ਖਾਓ, ਮਿੱਸੀ ਰੋਟੀ ਨਾਲ ਖਾਓ, ਬਹੁਤ ਟੇਸਟ ਬਣਦਾ ਹੈ। ਤੇ ਹੁਣ ਠੰਡਾ ਹੋ ਜਾਏਗਾ ਤੇ ਇਹਨੂੰ ਅਸੀਂ ਸ਼ੀਸ਼ੀ 'ਚ ਪਾ ਲਾਂਗੇ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਉਣਾ ਅਚਾਰ, ਬਹੁਤ ਟੇਸਟ, ਕਿਉਂਕਿ ਘਰ 'ਚ ਤੇ ਆਲਰੇਡੀ ਨਿੰਬੂ ਹੈ ਨਾ, ਬੂਟਾ ਇੰਡੀਆ 'ਚ ਤੇ ਲੱਗਾ ਹੀ ਹੁੰਦਾ ਹੈ। ਤੇ ਕਾਗਜ਼ੀ ਨਿੰਬੂ ਜ਼ਿਆਦਾਤਰ, ਉਹ ਬਹੁਤ ਸਵਾਦ ਬਣਦਾ ਉਹ ਵਾਲਾ ਅਚਾਰ। ਇਹ ਵੀ ਬਹੁਤ ਟੇਸਟ ਬਣਦਾ, ਪਰ ਉਹਦਾ ਟੇਸਟ ਆਪਣਾ ਹੀ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਉਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।